ਲਓ ਜੀ, ਮੁੜ ਤੋਂ ਕਿਸਾਨਾਂ ਦਾ ਵੱਡਾ ਘੜਮੱਸ ਪੈਣ ਦੇ ਜਿਹੜੇ ਅਸਾਰ ਨੇ ਵਾਧੇ ਨਜ਼ਰ ਆ ਰਹੇ ਨੇ, ਕਿਉਂਕਿ ਸ਼ੰਭੂ ਬਾਰਡਰ ਦੇ ਨਾਲ ਨਾਲ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਹਰਿਆਣੇ ਵਾਲੇ ਪਾਸਿਓਂ ਪੁਲਿਸ ਪ੍ਰਸ਼ਾਸਨ ਤੇਜ਼ ਹੋ ਗਿਆ। ਬੈਰੀਕੇਡਾਂ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉੱਥੇ ਡਿਊਟੀ ਹੋਰ ਵੀ ਵਧਾ ਦਿੱਤੀ ਗਈ ਹੈ। ਸ਼ੰਭੂ ਬਾਰਡਰ ਤੋਂ ਕਿਸਾਨ ਦਿੱਲੀ ਵੱਲ ਕੂਚ ਕਰਨਗੇ, ਪਰ ਖਨੌਰੀ ਬਾਰਡਰ ਦੇ ਉੱਪਰ ਵੀ ਹਰਿਆਣਾ ਪੁਲਿਸ ਵੱਲੋਂ ਟਾਈਟ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਤਾਂ ਕਿ ਕਿਸਾਨ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਜਿਹੜੇ ਕਿ ਇਸ ਬੈਰੀਕੇਡ ਨੂੰ ਤੋੜ ਕੇ ਅੰਦਰ ਦਾਖਲ ਨਾ ਹੋ ਸਕਣ। ਉੱਥੇ ਹੀ ਇਸ ਦੇ ਉੱਤੇ ਜਨਰਲ ਸਕੱਤਰ BKU Sidhupur ਨੇ ਕੀ ਕਿਹਾ, ਆਓ ਸੁਣਦੇ ਹਾਂ।
ਖਨੌਰੀ ਬਾਰਡਰ ਤੇ ਜਿਹੜਾ ਸਾਡਾ ਪ੍ਰਧਾਨ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤਾ, ਉਹ ਅੱਜ 11ਵੇਂ ਦਿਨ ਦੇ ਵਿੱਚ ਹੈ। ਉਹ ਚੜ੍ਹਦੀ ਕਲਾ 'ਚ ਹੈ। ਉਹ ਅਪੀਲ ਇਹੀ ਕਰਦਾ ਲੋਕਾਂ ਨੂੰ, ਮੇਰੇ ਵੱਲ ਦੇਖਣ ਦੀ ਬਜਾਏ ਸਾਡੇ ਜਿਹੜੇ ਦਿੱਤੇ ਹੋਏ ਮੋਰਚੇ ਹੈ ਉਹਨਾਂ ਵੱਲ ਆਓ। ਆਹ ਜਿਹੜੀ ਮੂਹਰੇ ਸਥਿਤੀ ਦਿਸ ਰਹੀ ਹੈ ਖਨੌਰੀ ਬਾਰਡਰ ਦੀ, ਜਿਹੜੇ ਟੋਪੇ ਚਿਲਕ ਰਹੇ ਨੇ ਉਹਨਾਂ ਤੇ CRP ਤੇ ਹਰਿਆਣਾ ਪੁਲਿਸ ਤੇ ਜਿਹੜੀ ਕੇਂਦਰ ਦੀ ਰਿਜ਼ਰਵ ਪੁਲਿਸ ਬਣਾਈ ਹੈ ਉਹ ਤਿਆਰ ਵਿਆਰ ਕੀਤੀ ਹੋਈ ਹੈ। ਜਿਹੜੇ ਕਿਸਾਨ ਕਹਿੰਦੇ ਹੁੰਦੇ ਨੇ ਵੀ ਤੁਸੀਂ ਸ਼ਾਂਤਮਈ ਜਾ ਸਕਦੇ ਹੋ ਯਾਰ, ਟਰਾਲੀਆਂ ਤੇ ਜਿੱਦ ਨਾ ਕਰੋ, ਤੁਸੀਂ ਵਹੀਕਲ ਲੈ ਕੇ ਨਾ ਜਾਓ। ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ, ਅਸੀਂ ਪੈਦਲ ਮਾਰਚ ਕਰਕੇ ਵੀ ਦੇਖ ਲਏ, ਘਿਰਾਓ ਵੀ ਕਰਕੇ ਸਾਰਾ ਕੁਝ ਕਰਕੇ ਵੇਖ ਲਿਆ। ਇਹਨਾਂ ਦੀ ਜਿਹੜੀ ਸਾਫ਼ ਹੈ ਜਿਹੜੀ ਨੀਤੀ, ਉਹ ਸਾਫ਼ ਹੋ ਗਈ ਹੈ। ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਆਹ ਰਾਹ ਛੱਡ ਕੇ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਲਾਗੂ ਕਰਨ ਵਾਸਤੇ ਮੀਟਿੰਗ ਬੁਲਾਉਣੀ ਚਾਹੀਦੀ ਹੈ। ਜਿਹੜਾ ਜ਼ੋਰ ਇੱਧਰ, ਜਿਹੜਾ ਪੈਸਾ ਇਹ ਤੇ ਖਰਚਦੇ ਆ, ਉਹੀ ਪੈਸਾ ਮਾੜੇ ਮੋਟੇ ਕਿਸਾਨਾਂ ਮਜ਼ਦੂਰਾਂ ਦੇ ਚੁੱਲ੍ਹੇ ਚਲਾਉਣ ਵਾਸਤੇ ਖਰਚਣੇ ਚਾਹੀਦੇ ਨੇ। ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਨ ਵਾਸਤੇ, ਆ ਲੋਕਾਂ ਨੂੰ ਘੜੀਸ ਕੇ ਸੜਕ ਤੇ ਮਾਰਦੇ, ਇਹ ਨੀਤੀ ਵਾਪਸ ਲੈਣੀ ਚਾਹੀਦੀ ਹੈ। ਨਹੀਂ ਜਿਹੜਾ ਸਾਡਾ ਪੂਰੇ ਭਾਰਤ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਹਾਂ ਇੱਕੋ ਇੱਕ ਦੇਸ਼ ਆ ਜਿਹੜਾ ਲੋਕਤੰਤਰ ਇੱਥੇ ਬਹਾਲ ਆ, ਲੋਕਾਂ ਦੀ ਗੱਲ ਸੁਣੀ ਜਾਂਦੀ ਹੈ। ਮੈਨੂੰ ਤਾਂ ਲੱਗਦਾ ਵੀ ਲੋਕਾਂ ਦੀ ਗੱਲ ਮੂੰਹ 'ਚ ਬੰਦ ਕੀਤੀ ਜਾ ਰਹੀ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਕਾਲਾ ਚੋਲਾ ਵੀ ਪਾ ਕੇ ਜੇ ਮਾਰਚ ਕਰਦੇ ਨਾ, ਸਰਕਾਰ ਪੁੱਛਦੀ ਹੈ ਵੀ ਇਹ ਕਾਲਾ ਚੋਲਾ ਪਾ ਕੇ ਮਾਰਚ ਕਿਉਂ ਕਰ ਰਿਹਾ। ਇੱਥੇ ਤਾਂ ਭਾਵੇਂ ਮਰ ਜੇ ਕੋਈ ਤਾਂ ਨਹੀਂ ਪੁੱਛਦਾ। ਤਾਂ ਇਸ ਕਈ ਇਹਨਾਂ ਦੀ ਪੂਰੀ ਅੱਜ ਦੀ ਜਿਹੜੀ ਸਥਿਤੀ ਹੈ ਸਾਡੇ ਵੱਲੋਂ ਸਾਫ਼ ਹੈ ਕਿ ਇਸ ਖਨੌਰੀ ਮੋਰਚੇ ਤੋਂ ਜਿਹੜਾ ਸਾਡਾ ਮੋਰਚਾ ਪ੍ਰਧਾਨ ਜੀ ਮਰਵਰ ਤੇ ਬੈਠੇ ਨੇ, ਉਹ 11ਵਾਂ ਦਿਨ ਹੈ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਉਡੀਕਣ ਦੀ ਲੋੜ ਨਹੀਂ, ਇਹ ਸਾਡੀਆਂ ਲੱਤਾਂ ਬਾਹਾਂ ਜੋ ਤੋੜਨੀਆਂ ਤੋੜ ਲੈਣ, ਦੇਖ ਲੈਣ ਇਹਨਾਂ ਨੇ ਕਰਕੇ। ਤਾਂ ਮੋਰਚਾ ਚੜ੍ਹਦੀ ਕਲਾ ਦੇ ਮੰਗਾਂ ਲਾਗੂ ਕਰਵਾਉਣ ਲਈ ਆਹ ਸਮਾਂ ਖਨੌਰੀ ਪਹੁੰਚੋ ਤੇ ਸਰਕਾਰ ਨੂੰ ਮਜਬੂਰ ਕਰਕੇ ਮੰਗਾਂ ਮਨਵਾਈਏ। ਧੰਨਵਾਦ।
ਸੋ ਦੱਸ ਦਈਏ ਕਿ ਕਿਸਾਨ ਲਗਾਤਾਰ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਤੈਨਾਤ ਨੇ, ਕਿਉਂਕਿ ਉਹ ਦਿੱਲੀ ਦੇ ਵਿੱਚ ਦਾਖਲ ਹੋ ਕੇ ਪ੍ਰਦਰਸ਼ਨ ਕਰਨਾ ਚਾਹੁੰਦੇ ਨੇ, ਪਰ ਪਹਿਲਾਂ ਹੀ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੇ ਵਾਸਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।